ਗੁਰੂ ਰਾਮਦਾਸ ਸਾਹਿਬ ਦੀ ਗੱਲ ਕਰ ਲਈਏ। ਖਾਲਸਾ ਜੀ, ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਪਹਿਲਾ ਨਾਮ ਹੈ ਜੇਠਾ। ਛੋਟੀ ਜਿਹੀ ਉਮਰ ਹੈ, ਮਾਤਾ ਚੜ੍ਹਾਈ ਕਰ ਗਈ ਹੈ। ਥੋੜੇ ਜਿਹੇ ਵੱਡੇ ਹੋਏ ਨੇ, ਪਿਤਾ ਜੀ ਚੜ੍ਹਾਈ ਕਰ ਗਏ ਨੇ। ਜਿਹਦਾ ਮਾਂ ਪਿਓ ਨਾ ਹੋਵੇ ਦੁਨੀਆ ਦੇ ਉੱਤੇ, ਉਹ ਬੱਚੇ ਨੂੰ ਪੁੱਛੇ ਉਹਦੇ ਨਾਲ ਕੀ ਬਣਦਾ ਜੇ। ਦੁਨੀਆ ਦੇ ਲੋਕ ਮਿਹਣੇ ਮਾਰਦੇ ਨੇ, ਨਾਨੀ ਦੇ ਨਾਲ ਬਾਸਰਕੇ ਚਲੇ ਗਏ ਨੇ, ਉੱਥੇ ਰਹਿ ਕੇ ਸੇਵਾ ਸਿਮਰਨ ਕਰਦੇ ਨੇ। ਗੋਇੰਦਵਾਲ ਸਾਹਿਬ ਦੀ ਧਰਤੀ ਤੇ ਬਾਉਲੀ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਸੀ। ਜਿਹਨੂੰ ਲੋਕ ਜੇਠਾ ਕਹਿੰਦੇ ਸਨ, ਨਿਕੰਮਾ ਕਹਿੰਦੇ ਸਨ, ਕਿਉਂਕਿ ਲੋਕਾਂ ਦੇ ਮੂੰਹ ਥੋੜਾ ਰਹਿ ਸਕਦੇ ਖਾਲਸਾ ਜੀ, ਇਹ ਤਾਂ ਕੁਹਾੜੇ ਦੇ ਨਾਲ ਪਾਟੇ ਹੁੰਦੇ ਨੇ, ਪਤਾ ਨਹੀਂ ਕੀ ਬੋਲ ਦੇਣਾ। ਦੁਨੀਆ ਦੇ ਲੋਕ ਇੰਨਾ ਮੰਦਾ ਚੰਗਾ ਬੋਲਦੇ, ਪਰ ਗੁਰੂ ਰਾਮਦਾਸ ਸਾਹਿਬ ਨੇ ਗੁਰੂ ਨਾਨਕ ਦੇ ਘਰ ਦੀ ਭਾਵਨਾ ਦੇ ਨਾਲ ਸੇਵਾ ਕੀਤੀ, ਮਨ ਦੇ ਵਿੱਚ ਇੱਛਾ ਨਹੀਂ ਰੱਖੀ। ਐਸੀ ਸੇਵਾ ਕੀਤੀ, ਗੁਰੂ ਨਾਨਕ ਦੇ ਘਰ ਦੇ ਨੇ ਇਹੋ ਜਿਹਾ ਘਰ ਦੇ ਦਿੱਤਾ ਜਿਹਨੂੰ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਡਿਠੇ ਸਭੇ ਥਾਵ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾ ਨਾਨਕ ਕਸ ਮਲ ਜਾਹੇ ਨਹਾਇਐ ਰਾਮਦਾਸ ਸਰ। ਜਿਹਨੂੰ ਲੋਕ ਮਿਹਣੇ ਮਾਰਦੇ ਸਨ, ਗੁਰੂ ਨਾਨਕ ਦੇ ਘਰ ਦੇ ਇਹੋ ਜਿਹਾ ਘਰ ਦਿੱਤਾ ਜਿੱਥੇ 33 ਕਰੋੜ ਦੇਵੀ ਦੇਵਤੇ ਵੀ ਤਰਸਦੇ ਨੇ ਉਸ ਅਸਥਾਨ ਦਾ ਦਰਸ਼ਨ ਕਰਨ। ਗੁਰੂ ਖਾਲਸਾ ਜੀ, ਰੱਬ ਦੀ ਭਗਤੀ ਦੀ ਏਡੀ